ਪੰਜਾਬੀ ਗਾਇਕੀ ਦੇ ਵਿੱਚ ਵੱਖ-ਵੱਖ ਸਿੰਗਰਾਂ ਦਾ ਨਾਂ ਆਉਂਦਾ ਤੇ ਪੰਜਾਬੀ ਗਾਇਕੀ ਦੇ ਵਿੱਚ ਹਲਕਾ ਗੁਰੂ ਹਰਸਹਾਏ ਦੇ ਵੀ ਕਾਫੀ ਸਿੰਗਰ ਹੈਗੇ ਆ, ਜਿਨ੍ਹਾਂ ਨੂੰ ਦਿਖਾਉਣ ਦੀ ਹਮੇਸ਼ਾ ਗੁਰੂ ਹਰਸਹਾਏ ਲਾਈਵ ਦੀ ਟੀਮ ਵੱਲੋਂ ਕੋਸ਼ਿਸ਼ ਕੀਤੀ ਜਾਂਦੀ ਰਹੀ ਹੈ। ਇੱਕ ਅਜਿਹੇ ਫਨਕਾਰ ਹੋਰ ਹੈਗੇ ਹਲਕਾ ਗੁਰੂ ਹਰਸਹਾਏ ਨਾਲ ਸੰਬੰਧਿਤ ਪਿੰਡ ਮਿਸ਼ਰੀ ਵਾਲਾ ਤੋਂ ਸੰਗਦਿਲ ਸਾਹਿਬ ਤੇ ਮਿਸ ਸਿਮਰ ਅੱਜ ਸਾਡੇ ਸਟੂਡੀਓ ਦੇ ਵਿੱਚ ਹੈਗੇ ਆ। ਗੱਲਬਾਤ ਕਰਨੀ ਹੈਗੀ ਆ ਕਿਉਂਕਿ ਇਹਨਾਂ ਦੀ ਦੋਗਾਣਾ ਜੋੜੀ ਨੇ ਕਾਫੀ ਵੱਡੇ ਸਿੰਗਰਾਂ ਦੇ ਨਾਲ ਵੀ ਗਾਇਆ, ਖੁਦ ਆਪਣੇ ਅਖਾੜੇ ਵੀ ਲਗਾਏ। ਇਸ ਤੋਂ ਇਲਾਵਾ ਕਈ ਗੀਤ ਜਿਹੜੇ ਆ ਮਾਰਕੀਟ ਦੇ ਵਿੱਚ ਇਹਨਾਂ ਦਿੱਤੇ ਆ, ਪਰ ਅੱਜ ਕੱਲ ਇਹ ਪਰਿਵਾਰ ਆਰਥਿਕ ਪੱਖੋਂ ਕੱਖੋਂ ਹੌਲਾ ਹੋ ਚੁੱਕਿਆ ਹੈ, ਜਿਸ ਕਰਕੇ ਅਸੀਂ ਅੱਜ ਦਾ ਵੀਡੀਓ ਕਰ ਰਹੇ ਹੈਗੇ ਆ। ਜੇਕਰ ਤੁਸੀਂ ਵੀ ਕੋਈ ਪ੍ਰੋਗਰਾਮ ਕਰਾਉਂਦੇ ਹੋ ਕਿਸੇ ਮੇਲੇ ਦਾ ਜਾਂ ਕੋਈ ਹੋਰ ਪ੍ਰੋਗਰਾਮ, ਤਾਂ ਆਪਣੇ ਇਲਾਕੇ ਦੇ ਕਲਾਕਾਰਾਂ ਨੂੰ ਜ਼ਰੂਰ ਮੌਕਾ ਦਿੱਤਾ ਕਰੋ। ਅੱਜ ਪੂਰੀ ਗੱਲਬਾਤ ਕਰਨੀ ਹੈਗੀ ਆ, ਸੰਗਦਿਲ ਸਾਹਿਬ ਸਾਡੇ ਨਾਲ ਹੈਗੇ ਆ। ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ ਬਾਈ।
ਹਾਂਜੀ, ਸਭ ਤੋਂ ਪਹਿਲਾਂ ਗੁਰੂ ਸਾਹਿਬ ਲਾਈਵ ਦਾ ਔਰ ਥਿੰਦ ਸਾਹਿਬ ਤੁਹਾਡਾ ਬਹੁਤ ਬਹੁਤ ਧੰਨਵਾਦ, ਜਿਹੜਾ ਤੁਸੀਂ ਆਪਦੇ ਸਟੂਡੀਓ ਦੇ ਵਿੱਚ ਸਾਨੂੰ ਅੱਜ ਇਹ ਮੌਕਾ ਦੇ ਰਹੇ ਹੋ ਇੰਟਰਵਿਊ ਦਾ ਔਰ ਜਿਹੜਾ ਦੁਨੀਆ ਦੇ ਸਾਹਮਣੇ ਸਾਡੀ ਇੰਟਰਵਿਊ ਕਰ ਰਹੇ, ਬਹੁਤ ਬਹੁਤ ਧੰਨਵਾਦ ਥਿੰਦ ਸਾਹਿਬ ਜੀ।
ਅ, ਸੰਗਦਿਲ ਸਾਹਿਬ, ਕਿੰਨੇ ਸਮੇਂ ਤੋਂ ਗਾਣਾ ਸ਼ੁਰੂ ਕੀਤਾ ਤੇ ਕਿੱਥੇ ਕਿੱਥੇ ਅਖਾੜੇ ਲੱਗੇ ਤੇ ਕਿਹੜੇ ਕਿਹੜੇ ਸਿੰਗਰਾਂ ਨਾਲ ਗਾਣ ਦਾ ਮੌਕਾ ਮਿਲਿਆ?
ਭਾਜੀ, ਮੈਂ ਦੋ ਹਜ਼ਾਰ ਬਾਰਾਂ ਤੋਂ ਸੀਗਾ ਭਾਜੀ, ਉਹ ਤੋਂ ਬਾਅਦ ਮੈਰਿਜ ਤੋਂ ਬਾਅਦ ਬਠਿੰਡੇ ਔਰ ਉਸ ਤੋਂ ਬਾਅਦ ਵੱਡੀਆਂ ਵੱਡੀਆਂ ਸਟੇਜਾਂ ਤੇ, ਜਿੱਦਾਂ ਬਲਕਾਰ ਨਖੀਲਾ ਜੀ ਦੇ ਨਾਲ ਮੌਕਾ ਮਿਲਿਆ ਸਟੇਜ ਦਾ, ਔਰ ਲਾਭ ਹੀਰਾ ਜੀ ਔਰ ਹਰਪ੍ਰੀਤ ਢਿੱਲੋਂ ਜੀ, ਹਰਜੀਤ ਸਿੱਧੂ ਜੀ ਔਰ ਗਿੱਲ ਹਰਦੀਪ ਜੀ। ਔਰ ਮੈਨੂੰ ਥੋੜ੍ਹਾ ਜਿਹਾ ਮੌਕਾ ਮਿਲ ਚੱਲਿਆ ਸੀ ਸਲੀਮ ਜੀ ਦੇ ਨਾਲ ਜਾਗਰਣ ਤੇ, ਪਰ ਕੁਝ ਪ੍ਰਬੰਧਕਾਂ ਵੱਲੋਂ ਮੈਨੂੰ ਆਫਰ ਸੀਗਾ ਔਰ ਭਾਜੀ ਮੈਨੂੰ ਨਹੀਂ ਜਾਇਆ ਗਿਆ ਜੀ ਉੱਥੇ। ਹਾਂਜੀ।
ਅੱਛਾ ਸੰਗਦਿਲ, ਅ, ਕਿੰਨੇ ਗੀਤ ਜਿਹੜੇ ਹੈਗੇ ਤੇ ਗਾਣੇ ਗਾਉਂਦੇ ਹੋ, ਕਿਹੜੇ ਕਿਹੜੇ ਗੀਤ ਗਾਏ ਆ ਤੁਸੀਂ?
ਭਾਜੀ, ਮੇਰੇ ਮਾਰਕੀਟ ਦੇ ਵਿੱਚ ਮਖੌਲਾਂ Song ਆਇਆ ਜੀ, ਯਾਦਾਂ Song ਆਇਆ ਜੀ ਔਰ ਡਰਾਈਵਰੀ ਔਰ ਮੈਨੂੰ ਗੈਸ ਸਿਲੰਡਰ ਲਿਆ ਦੇ ਵੀ ਕਮੇਡੀ ਗੀਤ ਆਇਆ ਸੀਗਾ। ਔਰ ਉਸ ਤੋਂ ਬਾਅਦ ਹੋਰ ਵੀ ਚਾਰ ਗਾਣੇ ਆਪਣੇ ਜਿਹੜੇ ਰਿਕਾਰਡ ਹੋਏ ਪਏ ਆ, ਪਰ ਭਾਜੀ ਉਹ ਅੱਗੇ ਨਹੀਂ ਆ ਰਹੇਗੇ ਕਿਉਂਕਿ ਕੋਈ ਆਰਥਿਕ ਤੰਗੀ ਕਰਕੇ ਮਤਲਬ ਰਿਕਾਰਡ ਤਾਂ ਕਰੇ ਕਰੇ ਆ ਔਰ ਉਹਨਾਂ ਨੂੰ ਸੋਧਿਆ ਨਹੀਂ ਜਾ ਰਿਹਾ ਜੀ।
ਅੱਛਾ, ਅਖਾੜਿਆਂ ਦੀ ਗੱਲ ਕਰਦੇ ਹੈਗੇ ਆ, ਕਿੰਨੇ ਕੁ ਅਖਾੜੇ ਮਿਲ ਜਾਂਦੇ ਹੈਗੇ ਆ ਕਿ ਪਹਿਲਾਂ ਮਿਲਦੇ ਸੀ ਜਾਂ ਹੁਣ ਨਹੀਂ ਮਿਲਦੇ, ਅੱਜ ਕੀ ਹਾਲਾਤ ਆ?
ਭਾਜੀ, ਅਖਾੜਿਆਂ ਦੀ ਗੱਲ ਕਰਦੇ ਪਹਿਲਾਂ ਜਿਹੜਾ ਦੋ ਹਜ਼ਾਰ ਸੋਲਾਂ ਤੋਂ ਲੈ ਕੇ ਉੱਨੀ ਦਾ ਸਫ਼ਰ ਸੀ, ਵਧੀਆ ਰਿਹਾ ਮੇਰਾ। ਮੇਰੇ ਇੱਕ ਦਿਨ 'ਚ ਚਾਰ ਚਾਰ ਪ੍ਰੋਗਰਾਮ ਲੱਗ ਜਾਂਦੇ ਸੀਗੇ, ਜਿਵੇਂ ਕਿ ਮੰਨ ਲਓ ਮੈਨੂੰ ਸਤ- ਅ, ਮੇਲਿਆਂ ਦੇ ਟਾਈਮ ਹੀ ਮਿਲਦਾ ਸੀਗਾ। ਔਰ ਮੇਰੀਆਂ ਜਿਹੜੀਆਂ ਆਪਦੀਆਂ ਮੈਰਿਜਾਂ ਸਟੇਜਾਂ ਮੈਂ ਬਹੁਤ ਜ਼ਿਆਦਾ ਲਾਈਆਂ ਭਾਜੀ, ਸੱਤਰ ਅੱਸੀ ਸਟੇਜਾਂ ਲਾਈਆਂ ਮੈਂ ਆਪਦੀਆਂ ਭਾਜੀ। ਤੇ ਔਰ ਉਸ ਤੋਂ ਬਾਅਦ ਜਿਹੜੀ ਚਲੋ ਕੋਈ ਦੋ ਹਜ਼ਾਰ ਇੱਕੀ ਬਾਈ ਦੇ ਵਿੱਚ ਮੇਰੇ ਨਾ ਭਾਜੀ ਸਰੀਰ ਦਾ ਕੋਈ ਮਤਲਬ ਕੋਈ ਅ, ਆ ਗਈ ਸੀ ਪ੍ਰੋਬਲਮ, ਔਰ ਉਸ ਤੋਂ ਬਾਅਦ ਭਾਜੀ ਗੁੱਡੀ ਡਿੱਗ ਪਈ ਭਾਜੀ ਉਸ ਤੋਂ ਬਾਅਦ।
ਗੁੱਡੀ ਡਿੱਗੀ, ਚੜੀ ਹੋਈ ਗੁੱਡੀ ਡਿੱਗੀ ਆ।
ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ। ਬਹੁਤ ਨਾਮ ਸੀ ਸਾਡਾ ਮੋਗੇ 'ਚ ਵੀ ਔਰ ਆਪਣੇ ਏਰੀਏ ਦੇ ਵਿੱਚ ਵੀ, ਜਿੱਦਾਂ ਕਿ ਪ੍ਰੋਗਰਾਮ ਸਾਨੂੰ ਬਹੁਤ ਆਪਣੇ ਜਿਹੜਾ ਬਾਰਡਰ ਪੱਟੀ ਇੱਧਰ ਵੀ ਬਹੁਤ ਪ੍ਰੋਗਰਾਮ ਲਾਏ ਆ ਜੀ।
ਅੱਛਾ ਸੰਗਦਿਲ, ਇਹ ਗੱਲ ਕਰਦੇ ਆ, ਗੀਤ ਦੀ ਗੱਲ ਕੀਤੀ ਕਿ ਸਿਲੰਡਰ ਦੀ ਮਾਰ, ਕੀ ਸਿਲੰਡਰ ਗੀਤ ਕੀ ਹੈਗਾ ਸੀ? ਸਿਲੰਡਰ ਦੇ ਰੇਟ ਵੱਧ ਗਏ ਆ ਜਾਂ ਕੀ ਵੱਧ ਗਿਆ? ਗਾਣਾ ਗਾਣਾ ਸੀ।
ਭਾਜੀ, ਬਹੁਤ ਵਧੀਆ ਗੱਲ ਲਿਖੀ ਸੀ, ਆਪਣੇ ਗਿੱਲ ਬੋਨੇ ਵਾਲੇ ਨੇ ਲਿਖਿਆ ਸੀਗਾ ਜੀ।
ਹਾਂ, ਸੁਣਾ ਦਿਓ ਫਿਰ ਇੱਥੇ ਮੈਡਮ ਹੋਰਾਂ ਦਾ ਵੀ ਸਾਥ ਲੈ ਲਓ।
ਸੁਣਾ ਦਿੰਦੇ ਆ ਜੀ।
ਹਾਂਜੀ।
ਹੂੰ ਉੱਥੋਂ ਸ਼ੁਰੂ ਕਰ ਲਓ, ਠੀਕ ਹੈ
ਜੀ।
ਮੈਨੂੰ ਗੈਸ ਸਿਲੰਡਰ ਲਿਆ ਦੇਵੇ, ਚੁੱਲ੍ਹੇ ਤੋਂ ਖਹਿੜਾ ਛੁਡਾ ਦੇਵੇ। ਮੈਨੂੰ ਗੈਸ ਸਿਲੰਡਰ ਲਿਆ ਦੇਵੇ, ਚੁੱਲ੍ਹੇ ਤੋਂ ਖਹਿੜਾ ਛੁਡਾ ਦੇਵੇ। ਹੱਥ ਬੰਨ੍ਹ ਕੇ ਕਹਿਣੀ ਆ, ਇੱਕ ਰੋਟੀ ਪਿੱਛੇ ਮਾਂ ਤੇਰੀ ਤੋਂ ਗਾਲਾਂ ਲੈਣੀ ਆ, ਇੱਕ ਰੋਟੀ ਪਿੱਛੇ ਮਾਂ ਤੇਰੀ ਤੋਂ ਝਿੜਕਾਂ ਖਾਣੀ ਆ।
ਹਾਂਜੀ। ਹੈ ਮੇਰੀ ਵੀ ਮਜਬੂਰੀ ਨੀ, ਠੱਪ ਹੋਈ ਪਈ ਮਜ਼ਦੂਰੀ ਨੀ। ਇਹ ਭਾਜੀ ਮੈਂ ਸੁਣਾ ਵੀ ਰਿਹਾ ਤੁਹਾਨੂੰ, ਇਹਦੀ ਕਹਾਣੀ ਵੀ ਦੱਸ ਰਿਹਾ ਕਿ ਇੱਕ ਗਰੀਬ ਪਰਿਵਾਰ ਦੇ ਵਿੱਚ ਇੱਕ ਬੱਚਾ ਹੁੰਦਾ, ਠੀਕ ਹੈ ਜੀ, ਔਰ ਮੈਰਿਜ ਹੋ ਜਾਂਦੀ, ਉਹਨੂੰ ਅੱਡ ਕਰ ਦਿੰਦੇ ਆ, ਔਰ ਸਿਲੰਡਰ ਤੱਕ ਕੀ ਉਹਨਾਂ ਦੇ ਘਰੇ ਮਤਲਬ ਕੋਈ ਵੀ ਸੁਵਿਧਾ ਨਹੀਂ ਹੁੰਦੀ ਗੀ। ਉਹਦੀ ਕਹਾਣੀ ਤੇ ਲਿਖਿਆ ਹੋਇਆ, ਕਹਿੰਦਾ ਹੈ ਮੇਰੀ ਵੀ ਮਜਬੂਰੀ ਨੀ, ਠੱਪ ਹੋਈ ਪਈ ਮਜ਼ਦੂਰੀ ਨੀ, ਹੈ ਮੇਰੀ ਵੀ ਮਜਬੂਰੀ ਨੀ, ਠੱਪ ਹੋਈ ਪਈ ਮਜ਼ਦੂਰੀ ਨੀ, ਕਿੱਧਰ ਨੂੰ ਜਾਵਾਂ ਨੀ, ਹੁਣ ਖੜੇ ਪੈਰ ਮੈਂ ਕੀਂਦਾ ਸ਼ੈਲਰ ਲੁੱਟ ਲਿਆਵਾਂ ਨੀ, ਹੁਣ ਖੜੇ ਪੈਰ ਮੈਂ ਕੀਂਦਾ ਸ਼ੈਲਰ ਲੁੱਟ ਲਿਆਵਾਂ ਨੀ।
ਨਿਤ ਤੜਕੇ ਉੱਠ ਕੇ ਹਾਣ ਦਿਆਂ ਧੂਏ ਨਾ ਮੱਥਾ ਮਾਰਾਂ ਵੇ, ਮੈਂ ਕੱਲੀ ਖੱਪਦੀ ਰਹਿਨੀ ਆ, ਸਭ ਕਰਦੀਆਂ ਐਸ਼ ਬਹਾਰਾਂ ਵੇ। ਮੈਂ ਸਭ ਤੋਂ ਪਹਿਲਾਂ ਹੀ ਉੱਠਦੀ ਆ, ਸਭ ਤੋਂ ਪਹਿਲਾਂ ਹੀ ਉੱਠਦੀ ਆ ਤੇ ਸਭ ਤੋਂ ਬਾਅਦ ਚ ਪੈਣੀ ਆ। ਇੱਕ ਰੋਟੀ ਪਿੱਛੇ ਮਾਂ ਤੇਰੀ ਤੋਂ ਝਿੜਕਾਂ ਖਾਨੀ ਆ, ਇੱਕ ਰੋਟੀ ਪਿੱਛੇ ਮਾਂ ਤੇਰੀ ਤੋਂ ਗਾਲਾਂ ਲੈਣੀ ਆ।
ਅੱਗੇ ਭਾਜੀ ਬਹੁਤ ਵਧੀਆ ਬੋਲ ਲਿਖਿਆ, ਕਹਿੰਦਾ ਖੇਤਾਂ 'ਚ ਹੋ ਗਈ ਖਤਮ ਕੁੜੇ ਗੋਡੀ ਤੇ ਸੌਣੀ ਹਾੜੀ ਨੀ, ਕਿਤੇ ਵਿਰਲੀ ਵਾਂਝੀ ਮਿਲਦੀ ਏ ਸਾਨੂੰ ਵਿਰਲੀ ਵਾਂਝੀ ਦਿਹਾੜੀ ਨੀ। ਉਹ ਕਰ ਤਰਲਾ ਗਿੱਲ ਦਵਿੰਦਰ ਦਾ, ਕਰ ਤਰਲਾ ਗਿੱਲ ਦਵਿੰਦਰ ਦਾ, ਸਾਰੇ ਮੈਂ ਯੱਬ ਮੁਕਾਵਾਂ ਨੀ, ਹੁਣ ਖੜੇ ਪੈਰ ਮੈਂ ਕੀਂਦਾ ਸ਼ੈਲਰ ਲੁੱਟ ਲਿਆਵਾਂ ਨੀ, ਹੁਣ ਖੜੇ ਪੈਰ ਮੈਂ ਕੀਂਦਾ ਸ਼ੈਲਰ ਲੁੱਟ ਲਿਆਵਾਂ ਨੀ।
ਇਹ ਗੀਤ ਇੱਕ ਪਰਿਵਾਰਿਕ ਗੀਤ ਹੈ।
ਹਾਂਜੀ ਹਾਂਜੀ, ਪਰਿਵਾਰਕ ਗੀਤ ਹੈ ਜੀ।
ਇੱਕ ਪਰਿਵਾਰ ਦੀ ਦਾਸਤਾਂ ਦੱਸੀ ਗਈ ਹੈਗੀ ਹੈ ਵੀ ਮਹਿੰਗਾਈ ਜਿਹੜੀ ਆ ਵੱਧ ਗਈ ਹੈਗੀ ਤੇ ਮਹਿੰਗਿਆ ਮਹਿੰਗਾਈ ਵਧੀ ਦੇ ਵਿੱਚ ਤੁਹਾਡੇ ਆਰਥਿਕ ਸਥਿਤੀ ਵੀ ਕਮਜ਼ੋਰ ਹੋ ਗਈ।
ਦਾਸਤਾਨ ਦੱਸੀ ਗਈ ਹੈ ਜੀ, ਬਹੁਤ ਵੱਧ ਗਈ ਹੈ ਜੀ ਖੜੇ ਪੈਰੀ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਭਾਜੀ, ਬਿਲਕੁਲ ਭਾਜੀ। ਸਭ ਤੋਂ ਪਹਿਲਾਂ ਕਿ ਤਿੰਨ ਬੇਟੀਆਂ ਹੋ ਗਈਆਂ ਸੀਗੀਆਂ ਔਰ ਕਿਸੇ ਨੇ ਬਾਂਹ ਨਹੀਂ ਫੜੀ। ਆਪਾਂ ਗੱਲ ਕਰਦੇ ਹਾਂ ਸਿੱਧੀ ਕਿ ਜਿਹੜਾ ਭਾਜੀ ਚੰਗਾ ਗਾਉਣ ਵਾਲਾ, ਮੈਂ ਭਾਜੀ ਸੂਫੀ ਨੂੰ ਵੀ ਪਿਆਰ ਕਰਦਾ, ਔਰ ਜਿੱਦਾਂ ਕਿ ਸਰਦੂਲ ਭਾਜੀ ਨੂੰ ਮੈਂ ਸੇਮ ਗਾ ਲੈਂਦਾ, ਲਖਵਿੰਦਰ ਵਡਾਲੀ ਭਾਜੀ ਨੂੰ ਵੀ ਸੇਮ ਗਾ ਲੈਂਦਾ, ਤੇ ਚਮਕੀਲਾ ਭਾਜੀ ਨੂੰ ਤੇ ਨਖੀਲਾ ਭਾਜੀ ਨੂੰ ਤਾਂ ਫਿਰ ਡਿਟੋ ਕਾਪੀ ਹੈ ਜੀ।
ਹੂੰ
ਤੇ ਉਸ ਤਰ੍ਹਾਂ ਵੀ ਲੱਤਾਂ ਖਿੱਚਣ ਵਾਲੇ ਬਹੁਤ ਮਿਲ ਗਏ ਸੀ, ਕਿਸੇ ਨੇ ਐਂ ਕੀਤਾ, ਉਹ ਕੀਤਾ, ਉਹ ਅੱਗੇ ਜਾਣ ਦਾ ਰਸਤਾ ਜਿਹੜਾ ਬੰਦ ਹੋ ਗਿਆ ਜੀ।
ਚਲੋ ਇੱਕ ਸਤਾਈ ਅੰਤਰਾ ਚਮਕੀਲਾ ਜੀ ਦਾ ਆਉਣ ਦੋ, ਦੋਨੋਂ ਡਿਊਟੀ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਜ਼ੋਰ ਗਰੀਬਾਂ ਦਾ ਮਾਰ ਝਿੜਕ ਸੋਹਣਿਆ ਮੁੜ ਕੇ, ਸਾਡੀ ਕੱਖਾਂ ਦੀ ਕੁੱਲੀ ਤੇਰੇ ਹੱਥ ਵੱਡਿਆਂ ਘਰਾਂ ਨਾਲ ਜੁੜ ਗਏ। ਆਰੇ ਫਿਰ ਗਈ ਸੀਨੇ ਤੇ ਤੈਂ ਗੱਲ ਹੱਸਦੇ ਆ ਹੱਸਦੇ ਆ ਕਹੀ, ਸੋਹਣਿਆ ਵਿਆਹ ਕਰਵਾ ਕੇ ਵੇ ਸਾਨੂੰ ਮਿਲਦਾ ਗਿਲਦਾ ਰਹੀਂ। ਸੋਹਣਿਆ ਵਿਆਹ ਕਰਵਾ ਕੇ ਵੇ ਸਾਨੂੰ ਮਿਲਦਾ ਗਿਲਦਾ ਰਹੀਂ।
ਹੋ ਦੋ ਦਿਲ ਤਾਂ ਮਿਲ ਗਏ ਨਹੀਂ ਸੋਹਣੀਏ, ਨਹੀਂ ਮਿਲੀਆਂ ਤਕਦੀਰਾਂ। ਲੱਖਾਂ ਰਾਂਝੇ ਤੁਰ ਗਏ ਨੀ, ਜੱਗ ਤੇ ਰਹਿਣ ਵਿਲਕਦੀਆਂ ਹੀਰਾਂ। ਸੁਣ ਬਖਸ਼ਣ ਹਾਰੀਏ ਨੀ, ਸੌ ਤੇਰੀ ਢਹਿ ਢੇਰੀ। ਉਹ ਜਦੋਂ ਪਹਿਲੀ ਲਾਮ ਪੜੀ ਹੈ ਨੀ, ਭੁੱਬ ਨਿਕਲ ਗਈ ਮੇਰੀ। ਜਦੋਂ ਪਹਿਲੀ ਲਾਮ ਪੜੀ ਹੈ ਨੀ, ਭੁੱਬ ਨਿਕਲ ਗਈ ਮੇਰੀ।
ਹਾਂ, ਕੀ ਜ਼ੋਰ ਗਰੀਬਾਂ ਦਾ।
ਹਾਂਜੀ ਭਾਜੀ।
ਅੱਜ ਜਿਹੜੇ ਹਾਲਾਤ ਹੋ ਗਏ ਕਰਦੇ, ਜਿੱਦਾਂ ਤੁਸੀਂ ਦੱਸਿਆ ਗਿਆ ਤਿੰਨ ਬੇਟੀਆਂ ਆ ਗਈਆਂ, ਖਾੜੇ ਨਹੀਂ ਪੈ ਰਹੇ ਹੈਗੇ, ਹਾਲ ਫਿਰ ਗਰੀਬਾਂ ਦਾ ਮਾੜਾ ਹੋ ਗਿਆ।
ਹਾਂਜੀ ਭਾਜੀ। ਹਾਂਜੀ, ਬਹੁਤ ਬੁਰਾ ਹਾਲ ਆ ਭਾਜੀ। ਦੇਖੋ, ਮਿਹਨਤ ਕਰਦੇ ਆ ਰਹੇ ਆ ਭਾਜੀ, ਜੇ ਆਪਾਂ ਉਹ ਜਿਹੜੀ ਮਿਹਨਤ ਆਪਾਂ ਕਰਦੇ ਆ ਤੇ ਜੇ ਉਹਨੂੰ ਫਲ ਹੀ ਨਾ ਲੱਗਿਆ ਤੇ ਫਿਰ ਕੋਈ ਫਾਇਦਾ ਨਹੀਂ ਭਾਜੀ ਮਿਹਨਤ ਦਾ। ਬਾਕੀ ਫਿਰ ਵੀ ਟੁੱਟੇ ਹੋਏ ਦੁਬਾਰੇ ਉੱਠੇ ਹੋਏ ਆ।
ਹੂੰ
ਅੱਜ ਫਿਰ ਦੁਬਾਰੇ ਕਦਮ ਚੱਕ ਲਿਆ ਕਿ ਵੀ ਜੋ ਮਿਹਨਤ ਕੀਤੀ ਆ, ਚਲੋ ਕਦੇ ਤਾਂ ਪਰਮਾਤਮਾ ਸੁਣੂਗਾ ਹੀ।
ਕਾਫੀ ਸਰੋਤੇ ਪਿਆਰ ਕਰਦੇ ਹੋ, ਜਿੱਦਾਂ ਤੁਸੀਂ ਕਹਿੰਦੇ ਮੋਗਾ ਸਾਈਡ ਇੱਧਰ ਕਾਫੀ ਜਿਹੜੇ ਹੈਗੇ ਆ ਖਾੜੇ ਲੱਗੇ ਹੈਗੇ ਆ। ਹਾਂ,
ਹਾਂਜੀ ਭਾਜੀ, ਬਹੁਤ ਸਾਨੂੰ ਅਨੇਕਾਂ ਪਿਆਰ ਮਿਲਿਆ ਅਤੇ ਤੁਸੀਂ ਆਪਣਾ YouTube channel 'ਤੇ ਵੀ ਦੇਖ ਸਕਦੇ ਆ, ਅਖਾੜੇ ਆਪਣੇ ਹੈਗੇ ਆ ਅਤੇ ਹਮੇਸ਼ਾ ਸਰੋਤਿਆਂ ਦਾ ਪਿਆਰ ਬਹੁਤ ਮਿਲਿਆ। ਪਰ ਪਤਾ ਨਹੀਂ ਕਿੱਥੇ ਆਣ ਕੇ ਸਾਡੇ 'ਚ ਕੋਈ ਕਮੀ ਰਹਿ ਗਈ ਆ ਕਿ ਜਿਹੜਾ ਅੱਜ ਅਸੀਂ ਆਪਣੇ ਘਰ ਬੈਠੇ ਹੋਏ ਆ।
ਕੋਈ ਖਾੜੇ ਨਹੀਂ ਅੱਜ?
ਨਹੀਂ ਭਾਜੀ, ਸਾਰਾ ਸਿਆਲ ਹੋ ਗਿਆ, ਕੋਈ ਸਾਨੂੰ ਪ੍ਰੋਗਰਾਮ ਨਾ ਤਾਂ ਕੋਈ ਵਿਆਹ ਦਾ ਫੰਕਸ਼ਨ ਬੁੱਕ ਹੋਇਆ ਅਤੇ ਨਾ ਕੋਈ ਅੱਜ ਮੇਲੇ ਚੱਲਦੇ ਪਏ, ਆਪਾਂ ਨੂੰ ਕੋਈ ਮੇਲਿਆਂ ਦਾ ਹੀ ਹੋ ਰਿਹਾ।
ਅੱਛਾ, ਕੀ ਕੀ ਗਾ ਲੈਂਦੇ ਹੈਗੇ? ਜਿੰਨੇ ਭਾਜੀ ਕਹਿੰਦੇ ਸੂਫੀ ਵੀ ਗਾ ਲੈਂਦੇ ਹੈਗੇ ਆ, ਹਾਂ, ਜਾਗਰਣ ਆਉਣੇ ਆ ਆਉਣ ਵਾਲੇ ਦਿਨਾਂ ਦੇ ਵਿੱਚ, ਮੇਲਿਆਂ 'ਤੇ ਜਾਇਆ ਜਾਣਾ ਹੈ ਜਾਂ ਮੇਲੇ ਚੱਲ ਰਹੇ ਹੈਗੇ ਆ, ਉਸ ਤੋਂ ਇਲਾਵਾ ਵਿਆਹਾਂ ਦੇ ਪ੍ਰੋਗਰਾਮ, ਕਿਹੜੇ ਕਿਹੜੇ ਤੁਸੀਂ ਜਿਹੜੇ ਪ੍ਰੋਗਰਾਮ ਲਾ ਲੈਂਦੇ ਹੋ?
ਹਾਂਜੀ ਭਾਜੀ, ਜਾਗਰਣ ਵੀ ਕਰ ਲਈਦੇ ਆ। ਜਿਵੇਂ ਹੁਣ ਤੁਸੀਂ ਸੂਫੀ ਦੀ ਗੱਲ ਕੀਤੀ ਆ, ਇਹ ਵਧੀਆ ਗਾ ਲੈਂਦੇ ਆ,
ਹੂੰ
ਕਲਾਸੀਕਲ ਮਹਿਫਲ ਹੋ ਗਈ ਜੀ, ਜਾਗਰਣ ਹੋ ਗਿਆ, ਹਾਂਜੀ, ਦੀਵਾਨ ਹੋ ਗਏ ਪੀਰਾਂ ਦੇ,
ਕਲਾਸੀਕਲ ਇਹ ਵਧੀਆ ਗਾ ਲੈਂਦੇ ਆ। ਬਾਕੀ ਮੈਂ ਤਾਂ ਭਾਜੀ ਪਹਿਲਾਂ ਤੋਂ ਸ਼ੁਰੂ ਤੋਂ ਹੀ ਮੈਂ ਤਾਂ ਡਿਊਟ ਦੇ ਵਿੱਚ ਆ ਅਤੇ ਇਹਨਾਂ ਨੇ ਵੀ ਥੋੜ੍ਹਾ ਜਿਹਾ ਵੀ ਵਧੀਆ ਸੂਫੀ ਲਾਈਨ ਦੇ ਵਿੱਚ ਰਹੇ ਆ ਸ਼ੁਰੂ ਤੋਂ ਹੀ, ਅਤੇ ਮੈਂ ਥੋੜ੍ਹਾ ਜਿਹਾ ਸ਼ੁਰੂ ਤੋਂ ਹੀ ਸਕੂਲ ਦੇ ਵਿੱਚ ਜਦੋਂ ਦੀ ਮੈਂ ਉੱਠੀ ਹਾਂ ਅਤੇ ਉਹ ਪਰਮਾਤਮਾ ਦੀ ਕਿਰਪਾ ਹੀ ਆ ਬਸ।
ਹੂੰ
ਮੈਂ ਕੋਈ ਮੈਨੂੰ ਕਿਸੇ ਨੇ ਸਿਖਾਇਆ ਵੀ ਨਹੀਂ, ਬਸ ਜਿੰਨੀ ਕੁ ਕਲਾ ਹੈ ਮੇਰੇ ਵਿੱਚ ਉਹ ਪਰਮਾਤਮਾ ਦੇ ਪੱਖੋਂ ਆ ਅਤੇ ਬਾਕੀ ਮੈਂ ਡਿਊਟ ਤੋਂ ਹੀ ਸ਼ੁਰੂ ਕੀਤਾ ਸੀਗਾ ਅੱਜ ਤੱਕ।
ਕਿਹੜਾ ਡਿਊਟ ਗੀਤ ਜਿਹੜਾ ਤੁਹਾਡਾ ਫੇਮਸ ਹੋਇਆ ਹੈਗਾ, ਜਿਹੜਾ ਤੁਹਾਡਾ ਖੁਦ ਦਾ ਗਾਇਆ ਹੋਇਆ?
ਹਾਂਜੀ ਭਾਜੀ, ਆਪਾਂ ਪਿੱਛੇ ਕੀਤਾ ਸੀਗਾ ਡਿਊਟ ਗਾਣਾ।
ਮਖੌਲਾਂ ਗੀਤ।
ਹਾਂਜੀ, ਮਖੌਲਾਂ ਕੀਤਾ ਸੀਗਾ, ਉਹਦੇ ਤੁਹਾਡੇ ਸਾਹਮਣੇ ਦੋ ਬੋਲ ਕਰਦੇ ਹਾਂ।
ਹਾਂ, ਸੁਣਾ ਦਿਓ ਬੋਲ।
ਹਾਂਜੀ, ਕਰੋ ਸ਼ੁਰੂ।
ਇੱਕ ਤੈਨੂੰ ਗੱਲ ਪੁੱਛਣਾ ਚਾਹੁੰਦੀ ਮਾਹੀਆ, ਮੈਨੂੰ ਸਮਝ ਨਾ ਆਉਂਦੀ। ਇੱਕ ਤੈਨੂੰ ਗੱਲ ਪੁੱਛਣਾ ਚਾਹੁੰਦੀ ਮਾਹੀਆ, ਮੈਨੂੰ ਸਮਝ ਨਾ ਆਉਂਦੀ। ਉੱਥੇ ਕੌਣ ਸੀ ਜਾਣਦਾ ਤੈਨੂੰ, ਉੱਥੇ ਕੌਣ ਸੀ ਜਾਣਦਾ ਤੈਨੂੰ, ਜਿੱਥੇ ਢੁੱਕਿਆ ਬੰਨ ਕੇ ਸੇਰਾ ਵੇ। ਕਿਉਂ ਸਹੁਰੇ ਸਹੁਰੇ ਕੂਕੀ ਜਾਵੇਂ, ਕੀ ਉੱਥੇ ਦੱਸ ਤੇਰਾ ਵੇ। ਕਿਉਂ ਸਹੁਰੇ ਸਹੁਰੇ ਕੂਕੀ ਜਾਵੇਂ, ਕੀ ਉੱਥੇ ਦੱਸ ਤੇਰਾ ਵੇ।
ਹਾਂਜੀ, ਸੋ ਥਿੰਦ ਸਾਹਿਬ, ਗਾਣੇ ਦੀ ਕਹਾਣੀ ਕੁਝ ਹੋਰ ਹੀ ਆ ਤੇ ਤੁਹਾਨੂੰ ਗਾਣੇ ਨਾਲ ਹੀ ਦੱਸ ਦਿੰਦੇ ਹਾਂ। ਕਹਿੰਦਾ, ਉਹ ਦਿਲ ਟਿਕਾਣੇ ਰੱਖ ਸੋਹਣੀਏ, ਕਾਂ ਦਾ ਤੈਨੂੰ ਸ਼ੱਕ ਸੋਹਣੀਏ, ਦਿਲ ਟਿਕਾਣੇ ਰੱਖ ਸੋਹਣੀਏ, ਕਾਂ ਦਾ ਤੈਨੂੰ ਸ਼ੱਕ ਸੋਹਣੀਏ, ਸੂਟ ਬੂਟ ਪਾ ਸੌਰੀ ਜਾਵਾਂ, ਸੂਟ ਬੂਟ ਪਾ ਸੌਰੀ ਜਾਵਾਂ, ਕੌਣ ਭਲਾ ਦੱਸ ਚਾਹੁੰਦਾ ਨੀ। ਉਹ ਜਦੋਂ ਸਾਲੀਆਂ ਕਰਨ ਮਖੌਲਾ, ਬੜਾ ਨਜ਼ਾਰਾ ਆਉਂਦਾ ਨੀ। ਜਦੋਂ ਸਾਲੀਆਂ ਕਰਨ ਮਖੌਲਾ, ਬੜਾ ਨਜ਼ਾਰਾ ਆਉਂਦਾ ਨੀ।
ਅੱਛਾ ਸੰਗਦਿਲ, ਆਵਾਜ਼ ਵੀ ਆ, ਅੰਦਾਜ਼ ਵੀ ਆ, ਸਭ ਕੁਝ ਹੈਗਾ। ਲਾਭ ਹੀਰਾ ਨਾਲ ਤੁਹਾਨੂੰ ਮੌਕਾ ਮਿਲਿਆ ਹੈਗਾ, ਹਾਂ, ਥਾਪਣਾ ਨਹੀਂ ਮਿਲੀ ਵੀ ਆ ਜਾ ਸੰਗਦਿਲ ਸਾਡੇ ਨਾਲ ਹੀ ਰਹਿ ਜਾ?
ਬਿਲਕੁਲ ਮਿਲਿਆ, ਮਿਲਿਆ ਜੀ, ਮਿਲਿਆ ਜੀ। ਭਾਜੀ, ਅਸੀਂ ਨਾ ਕੋਈ ਗੱਲ ਹੈ ਭਾਜੀ, ਅਸੀਂ ਇਕੱਠੇ ਹੋਏ ਸੀ, ਮੇਲਾ ਲੱਗਦਾ ਉਹਨਾਂ ਦਾ ਪੀਰਾਂ ਦਾ, ਉੱਥੇ ਇੰਦਗੜ੍ਹ ਝਿੜੀ ਲੱਗਦੀ ਹੈ ਔਰ ਉੱਥੇ ਬੜਾ ਇਕੱਠ ਹੁੰਦਾ, ਉੱਥੇ ਬਾਬੇ ਮਹੰਤ ਬਹੁਤ ਗਾਉਂਦੇ ਆ। ਉੱਥੇ ਲਾਭ ਵੀਰੇ ਜੀ ਆਏ ਸੀਗੇ ਤੇ ਮੈਨੂੰ ਲਾਭ ਵੀਰੇ ਦੀ ਜੂਠੀ ਚਾਹ ਪੀਣ ਦਾ ਮੌਕਾ ਮਿਲਿਆ ਭਾਜੀ।
ਹੂੰ
ਮੈਂ ਉਹਨਾਂ ਦੀ ਜੂਠੀ ਚਾਹ ਉਹ ਪੀ ਰਿਹਾ ਸੀ, ਜਦੋਂ ਮੈਂ ਗੋਡੀ ਬਹਿ ਗਿਆ ਜਾ ਕੇ, ਉਹਨਾਂ ਨੇ ਮੈਨੂੰ ਕਿਹਾ, ਮੈਂ ਕਿਹਾ ਭਾਜੀ ਮੈਂ ਤੁਹਾਨੂੰ ਬਹੁਤ ਪਿਆਰ ਕਰਦਾ, ਸਾਰੀ ਜ਼ਿੰਦਗੀ ਕਰਦਾ ਰਹੂੰਗਾ ਤੇ ਮੈਂ ਤੁਹਾਡਾ ਫੈਨ ਆ ਸਭ ਤੋਂ ਵੱਡਾ। ਤੇ ਕਹਿੰਦੇ ਲੈ ਪੁੱਤਰਾ ਫਿਰ ਸਾਡੀ ਜੂਠੀ ਚਾਹ ਪੀ ਲੈ।
ਹੂੰ
ਉਹ ਆਸ਼ੀਰਵਾਦ ਹੀ ਹੈ ਜੀ। ਚਲੋ ਜੋ ਸੁਰਤਾਲ ਹੈਗਾ ਉਹ, ਚਲੋ ਸ਼ਾਇਦ ਉਹ ਉਸਤਾਦ ਬੰਦੇ ਸੀ, ਉਹਨਾਂ ਨੂੰ ਚਲੋ ਜਿਹੜੀ ਥਾਪਣਾ ਲਾਤੀ। ਹਾਂਜੀ
ਸੰਗ ਤੁਸੀਂ ਚਮਕੀਲੇ ਦੀ ਗੱਲ ਕਰ ਲਈ, ਸਰਦੂਲ ਸੁਣਾਤਾ ਹੈਗਾ, ਅ, ਅਣਖੀਲੇ ਦੀ ਗੱਲ ਕੀਤੀ, ਮੌਕਾ ਮਿਲਿਆ ਹੈਗਾ, ਅਣਖੀਲੇ ਦਾ ਵੀ ਕਿਉਂ ਆਉਂਦਾ?
ਬਿਲਕੁਲ ਜੀ, ਬਿਲਕੁਲ। ਮੈਂ ਜਿੰਨੇ ਨਖੀਲੇ ਦੇ ਸਟੇਜ ਤਾਂ ਸਟੇਜਾਂ ਤੇ ਗੀਤ ਗਾਏ ਭਾਜੀ, ਮੇਰੇ ਜਿੰਨੇ ਸ਼ਾਇਦ ਉਹਨਾਂ ਨੇ ਵੀ ਨਹੀਂ।
ਹਾਂ,
ਚਲੋ ਕੋਸ਼ਿਸ਼ ਮੈਂ ਕਰਦਾ ਵੀ ਬਹੁਤ ਜ਼ਿਆਦਾ ਬਹੁਤ ਆਏ।
ਉਹਨਾਂ ਦੇ ਗਾਏ ਤੁਸੀਂ ਸਾਰੇ ਗਾਏ ਆ।
ਹਾਂਜੀ ਹਾਂਜੀ, ਮੈਂ ਗਾਉਣਾ ਹੀ ਅਕਸਰ ਉਹਨਾਂ ਨੂੰ ਹੀ ਆ, ਮੈਨੂੰ ਡਿਮਾਂਡ ਵੀ ਬਹੁਤ ਆਉਂਦੀ ਹੈ ਤੇ ਤੁਹਾਨੂੰ ਸੁਣਾ ਦਿੰਦੇ ਆ ਜੀ।
ਅੱਛਾ, ਹਾਂਜੀ, ਸ਼ੁਰੂ ਤੁਸੀਂ ਕਰਨਾ ਮੈਡਮ ਨੇ?
ਹਾਂਜੀ, ਆਓ ਜੀ। ਹਾਂਜੀ ਹਾਂਜੀ, ਮੈਂ ਕਰਦਾ ਜੀ।
ਠੀਕ ਹੈ।
ਹਾਏ ਆਣੀ ਹਾਨਣੇ ਬਹਿ ਜਾ ਵੱਟ ਤੇ,
ਦੱਸ ਕੇ ਵਰਤਿਆ ਭਾਣਾ ਵੇ,
ਹੋ ਵੀਰ ਤੇਰਿਆਂ ਨੇ ਰਪਟ ਲਿਖਾਤੀ,
ਫਿਰ ਦਾ ਭਾਲਦਾ ਥਾਣਾ ਵੇ।
ਓ ਮੈਂ ਕੱਲਾ ਪੰਜ ਭਾਈ ਤੇਰੇ,
ਵੱਡਾ ਸਾਡਾ ਲਾਣਾ ਵੇ,
ਮੈਂ ਕੱਲਾ ਪੰਜ ਵੀਰੇ ਤੇਰੇ,
ਵੱਡਾ ਸਾਡਾ ਲਾਣਾ ਵੇ।
ਹੋ ਸਿੱਧੀ ਉਂਗਲ ਨਾਲ ਘਿਓ ਨਾ ਨਿਕਲਿਆ, ਸਿੱਧੀ ਉਂਗਲ ਨਾਲ ਘਿਓ ਨਾ ਨਿਕਲਿਆ, ਬਹਿ ਗਏ ਟੇਢੀ ਕਰਕੇ।
ਟਾਈਮ ਟਪਾ ਮਿੱਤਰਾ, ਰਹਿ ਥੋੜਾ ਜਿਹਾ ਡਰ ਕੇ। ਟਾਈਮ ਟਪਾ ਮਿੱਤਰਾ, ਰਹਿ ਥੋੜਾ ਜਿਹਾ ਡਰ ਕੇ। ਟਾਈਮ ਟਪਾ ਮਿੱਤਰਾ।
ਹੱਥਾਂ ਦੇ ਵਿੱਚ ਰੱਖਣ ਛਵੀਆਂ,
ਉਹ ਮੈਂ ਕੀ ਚੂੜੀਆਂ ਪਾਈਆਂ ਨੀ,
ਸਿੱਧੇ ਮੱਥੇ ਜੇ ਹੋ ਗਏ ਟੱਕਰੇ,
ਉਹ ਦੰਦੇ ਵੇਖੀ ਦਵਾਈਆਂ ਨੀ,
ਚਿੱਟੇ ਮਖਮਲੀ ਪਾਉਂਦੇ ਕੁੜਤੇ,
ਉਹ ਜੱਟ ਲਾ ਦੂ ਬਣਾ ਕੇ ਟਾਈਆਂ ਨੀ,
ਚਿੱਟੇ ਮਖਮਲੀ ਪਾਉਂਦੇ ਕੁੜਤੇ,
ਉਹ ਜੱਟ ਲਾ ਦੂ ਬਣਾ ਕੇ ਟਾਈਆਂ ਨੀ।
ਮੈਂ ਕਿੱਧਰ ਨੂੰ ਜਾਊਂ ਵੈਰੀਆ, ਮੈਂ ਕਿੱਧਰ ਨੂੰ ਜਾਊਂ ਵੈਰੀਆ, ਮਰ ਗਿਆ ਜੇ ਤੂੰ ਲੜ ਕੇ।
ਉਹ ਜ਼ਖਮੀ ਸ਼ੇਰ ਦੀਆਂ ਸੁਣੀ ਦਹਾੜਾਂ ਖੜ ਕੇ, ਜ਼ਖਮੀ ਸ਼ੇਰ ਦੀਆਂ ਸੁਣੀ ਦਹਾੜਾਂ ਖੜ ਕੇ, ਜ਼ਖਮੀ ਸ਼ੇਰ ਦੀਆਂ।
ਤੇਰੇ ਮਨ ਨੂੰ ਭਾਉਂਦਾ ਕੋਈ ਇੱਕ ਸਥਾਈ ਅੰਤਰਾ ਹੈਗਾ ਜਿਹੜਾ ਤੂੰ ਹਰ ਵੇਲੇ ਗੁਣਗੁਣਾਉਂਦਾ ਰਹਿੰਦਾ, ਜਿਹੜੇ ਦਿਲ ਨੂੰ ਛੂਹਣ ਵਾਲਾ ਹੈ?
ਬਿਲਕੁਲ ਜੀ, ਬਿਲਕੁਲ ਦਿਲ ਨੂੰ ਛੂਹਣ ਵਾਲਾ ਜੀ ਭਾਜੀ ਸਰਦੂਲ ਜੀ ਦਾ, ਜਿਹੜਾ ਰੂਹ ਨੂੰ ਸਕੂਨ ਦੇਣ ਵਾਲੀ ਇੱਕ ਗਾਇਕੀ ਹੈ ਨਾ, ਉਹ ਆਪਾਂ ਤੁਹਾਨੂੰ ਪੇਸ਼ ਕਰਦੇ ਹਾਂ। ਸੌਰੀ, ਮੈਂ ਤੁਹਾਡੇ ਕੈਮਰੇ ਰਾਹੀਂ ਕਹਿਣਾ ਚਾਹੁੰਦਾ ਜੀ ਭਾਜੀ ਕਿ ਮੈਂ ਨਾ ਹਾਰਮੋਨੀਅਮ ਹੈ ਨਹੀਂਗਾ, ਜਿਹੜਾ ਸੁਰ ਇੱਥੋਂ ਲੈਣਾ ਪੈ ਗਿਆ ਮੈਨੂੰ ਜੀ।
ਓਕੇ।
ਹੂੰ ਹੋ ਅਸੀਂ ਜਿਸ ਲਈ ਦੁਨੀਆ ਛੱਡ ਦਿੱਤੀ ਹਾੜਾਇਓ, ਅੱਜ ਸਾਨੂੰ ਛੱਡ ਕੇ ਆ ਜਾਂਦੇ, ਜਿਹਨੂੰ ਦਿਲ ਦੇ ਵਿੱਚ ਵਸਾਇਆ ਸੀ, ਉਹ ਦਿਲ ਤੋੜ ਕੇ ਮੇਰਾ ਜਾਂਦੇ। ਹੋ ਮੋੜ ਦਿੱਤਾ ਦਿਲ, ਤਸਵੀਰਾਂ ਮੋੜ ਦਿੱਤੀਆਂ, ਕਾਗਜ਼ਾਂ ਤੇ ਵੱਜੀਆਂ ਜਗੀਰਾਂ ਮੋੜ ਦਿੱਤੀਆਂ, ਕੱਲੀ ਕੱਲੀ ਚੀਜ਼ ਸਾਡੀ ਮੋੜ ਨੀ ਤੂੰ ਭੁੱਲੀ, ਸਾਡੇ ਪਿਆਰ ਦਾ ਹਸੀਨ ਇੱਕ ਦੌਰ ਵੀ ਪਿਆ ਏ ਸਾਡਾ ਤੇਰੇ ਕੋ ਸਮਾਂ, ਸਾਡਾ ਤੇਰੇ ਕੋ ਸਮਾਨ ਹਲੇ ਹੋਰ ਵੀ ਪਿਆ ਏ ਸਾਡਾ ਤੇਰੇ ਕੋ ਸਮਾਂ।
ਹੂੰ ਹੋਰ ਵੀ ਪਿਆ। ਬਿਲਕੁਲ ਜੀ, ਸਮਾਨ ਦੀ ਗੱਲ ਹੋਈ ਤਾਂ ਗਾਣ ਵਾਲਾ ਸਮਾਨ ਇਹਨਾਂ ਕੋਲ ਹਾਲੇ ਹੋਰ ਬਥੇਰਾ ਪਿਆ ਹੈ, ਪਰ ਗਾਇਕੀ ਦੀ ਗੱਲ ਕਰਦੇ ਹੈਗੇ ਆ, ਪਰਿਵਾਰ ਆਰਥਿਕ ਪੱਖੋਂ ਜ਼ਰੂਰ ਕਮਜ਼ੋਰ ਹੋ ਗਿਆ। ਆਵਾਜ਼ ਸੁਣਾਤੀ, ਅਦਾ ਸੁਣਾਤਾ, ਅਸੀਂ ਵੱਡੇ ਪੈਸੇ ਭਰ ਕੇ ਵੱਡੇ ਸਿੰਗਰਾਂ ਮਗਰ ਪੈਂਦੇ ਹੈਗੇ ਆ। ਆਪਣੇ ਇਲਾਕੇ ਦੇ ਸਿੰਗਰਾਂ ਨੂੰ ਵੀ ਮੌਕਾ ਦਿੱਤਾ ਕਰੋ, ਆਪਣੇ ਇਲਾਕੇ ਦੇ ਸਿੰਗਰਾਂ ਸਿੰਗਰਾਂ ਦੀ ਵੀ ਸਾਰ ਲਿਆ ਕਰੋ, ਕਿਉਂਕਿ ਗਾਇਕੀ ਪੱਖੋਂ, ਗਾਣ ਪੱਖੋਂ ਜੋ ਮਰਜ਼ੀ ਸੁਣ ਸਕਦੇ ਹੋ, ਇਹਨਾਂ ਨੂੰ ਆਉਂਦਾ ਹੈ। ਜੇ ਧੱਕੇ ਖਾਧੇ ਆ ਤੇ ਆ ਅੱਜ ਇਹ ਗਾਣ ਦੇ ਕਾਬਲ ਹੋਏ ਆ, ਪਰ ਪਿਛਲੇ ਲੰਬੇ ਸਮੇਂ ਤੋਂ ਅੱਖੋਂ ਪਰੋਖੇ ਕਿਤੇ ਨਾ ਕਿਤੇ ਹੋ ਗਏ। ਕਈ ਮਜਬੂਰੀਆਂ ਬਣ ਜਾਂਦੀਆਂ ਨੇ ਘਰਦਿਆਂ, ਕਬੀਲਦਾਰੀ ਵਿੱਚ ਫਸੇ ਹੋਣ ਕਰਕੇ ਤਿੰਨ ਬੇਟੀਆਂ ਹੈਗੀਆਂ, ਜੇਕਰ ਤੁਸੀਂ ਕੋਈ ਵਿਆਹ ਸ਼ਾਦੀ ਜਾਂ ਕੋਈ ਹੋਰ ਪ੍ਰੋਗਰਾਮ ਕਰਾਉਣਾ ਹੈਗਾ, ਸਾਡੀ ਤਾਂ ਇਹੀ ਅਪੀਲ ਹੈਗੀ ਹੈ ਇਹੋ ਜਿਹੇ ਫਨਕਾਰਾਂ ਨੂੰ, ਇਹੋ ਜਿਹੇ ਗਾਇਕਾਂ ਨੂੰ, ਜ਼ਿਆਦਾ ਨਹੀਂ ਤਾਂ ਆਪਣੇ ਇਲਾਕੇ ਦੇ ਵਿੱਚ ਤੁਹਾਡੇ ਛੋਟੇ ਵੱਡੇ ਪ੍ਰੋਗਰਾਮ ਹੁੰਦੇ ਆ, ਮੇਲੇ ਹੁੰਦੇ ਆ, ਘਰ ਦੇ ਕੋਈ ਪ੍ਰੋਗਰਾਮ ਹੈਗਾ, ਹਰ ਤਰ੍ਹਾਂ ਦੇ ਪ੍ਰੋਗਰਾਮ ਲਗਾਉਂਦੇ ਆ। ਨੰਬਰ ਮੈਂ ਬਾਈ ਦਾ ਇਹਨਾਂ ਦੇ ਮੂੰਹ ਹੀ ਸੁਣ ਲਾਂ। ਬਾਈ, ਨੰਬਰ ਕੀ ਹੈ, ਲੋਕ ਅਖਾੜੇ ਬੁੱਕ ਕਰਨ ਚਾਹੁੰਦੇ?
ਹਾਂਜੀ ਹਾਂਜੀ, ਆਪਣਾ ਭਾਜੀ ਨੰਬਰ ਹੈਗਾ ਜੀ ਤਿਰਾਸੀ ਛੇ ਸੌ ਪੰਜ ਤੇ ਅਠਾਹਠ ਜ਼ੀਰੋ ਸਤਾਸੀ ਜੀ। ਹਾਂਜੀ, ਤਿਰਾਸੀ ਛੇ ਸੌ ਪੰਜ ਅਠਾਹਠ ਜ਼ੀਰੋ ਸਤਾਸੀ ਜੀ।
ਅ, ਨੰਬਰ ਅਸੀਂ ਸਕਰੀਨ ਤੇ ਵੀ ਦੇ ਦਿੰਦੇ ਹੈਗੇ ਆ। ਸੰਗਦਿਲ ਸਾਹਿਬ ਦਾ ਤੇ ਮੈਡਮ ਹੋਰਾਂ ਦਾ ਅੱਜ ਦਾ ਤੁਹਾਨੂੰ ਇਹ ਇੰਟਰਵਿਊ ਕਿਵੇਂ ਲੱਗਿਆ, ਲਾਈਕ ਸ਼ੇਅਰ ਕਮੈਂਟ ਕਰਕੇ ਆਪਣੀ ਰਾਏ ਵੀ ਜਰੂਰ ਦੱਸਿਓ ਤੇ ਜਰੂਰ ਇਹਨਾਂ ਦੇ ਅਖਾੜੇ ਜਾਂ ਹੋਰ ਜਿਹੜੇ ਪ੍ਰੋਗਰਾਮ ਹੈਗੇ ਆ, ਚਾਹੇ ਤੁਸੀਂ ਜਾਗਰਣ ਕਰਾ ਲਓ, ਚਾਹੇ ਘਰ ਦੇ ਵਿੱਚ ਕੋਈ ਫੰਕਸ਼ਨ ਹੁੰਦਾ ਹੈ, ਤੇ ਛੋਟੇ ਵੱਡੇ ਪ੍ਰੋਗਰਾਮ ਤੁਸੀਂ ਇਹਨਾਂ ਤੋਂ ਕਰਵਾ ਸਕਦੇ ਹੋ। ਦੇਖਦੇ ਰਹੋ ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ ਤੁਹਾਡਾ ਖੁਦ ਦਾ GURUHARSAHAI LIVE। ਪੱਤਰਕਾਰ ਸਾਥੀ ਰਜਿੰਦਰ ਕੰਬੋਜ ਨਾਲ ਮੈਂ ਸਤਪਾਲ ਸਿੰਘ, ਗੋਲੂ ਕਾ ਮੋੜ।